Daily Post Punjabi ਦੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਹੈ। ਬਠਿੰਡਾ ਦੇ ਇੱਕ ਹੋਟਲ ਵਿੱਚ ਪੁਲਿਸ ਦੀ ਰੇਡ ਪਈ ਹੈ। ਪੁਲਿਸ ਨੇ ਇੱਥੋਂ ਅੱਠ ਲੜਕੇ ਲੜਕੀਆਂ ਨੂੰ ਹਿਰਾਸਤ ਵਿੱਚ ਲਿਆ। ਇਹਨਾਂ ਵਿੱਚ ਚਾਰ ਲੜਕੀਆਂ ਸ਼ਾਮਲ ਨੇ, ਚਾਰ ਲੜਕੇ ਸ਼ਾਮਲ ਨੇ। ਪੁਲਿਸ ਨੇ ਮਹਿਣਾ ਚੌਂਕ ਸਥਿਤ ਏਰੀਏ ਦੇ ਵਿੱਚ ਰੇਡ ਮਾਰ ਕੇ ਇਸ ਹੋਟਲ ਦੇ ਵਿੱਚੋਂ ਅੱਠ ਲੜਕੇ ਲੜਕੀਆਂ ਨੂੰ ਹਿਰਾਸਤ ਦੇ ਵਿੱਚ ਲਿਆ। ਪੁਲਿਸ ਇਹਨਾਂ ਤੋਂ ਹੋਰ ਪੁੱਛਗਿੱਛ ਕਰ ਰਹੀ ਹੈ। ਦੱਸ ਦਈਏ, ਵੱਡੀ ਖਬਰ ਬਠਿੰਡਾ ਦੇ ਮਹਿਣਾ ਚੌਂਕ ਏਰੀਆ ਤੋਂ ਹੈ, ਜਿੱਥੇ ਇੱਕ ਹੋਟਲ ਦੇ ਵਿੱਚ ਪੁਲਿਸ ਦੀ ਹੁਣੇ-ਹੁਣੇ ਰੇਡ ਪਈ ਹੈ। ਪੁਲਿਸ ਨੇ ਇੱਥੋਂ ਅੱਠ ਲੜਕੇ ਲੜਕੀਆਂ ਨੂੰ ਹਿਰਾਸਤ ਵਿੱਚ ਲਿਆ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਇਹ ਵੀ ਦੱਸ ਦਈਏ ਕਿ ਇਸ ਹੋਟਲ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਪੁਲਿਸ ਕਾਰਵਾਈ ਜਿਹੜੀ ਹੈ ਉਹ ਹੋ ਚੁੱਕੀ ਹੈ।
ਇਹ ਪ੍ਰਿੰਸ ਹੋਟਲ ਬਾਰੇ ਇਨਫੋਰਮੇਸ਼ਨ ਸੀਗੀ ਵੀ ਇੱਥੇ ਇਮੋਰਲ ਟ੍ਰੈਫਿਕਿੰਗ ਐਕਟ ਦੀਆਂ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ ਹੈਗੀਆਂ, ਤੇ ਕੋਤਵਾਲੀ ਐਸਐਚਓ ਨੇ ਇੱਥੇ ਰੇਡ ਕੀਤੀ ਸੀਗੀ ਤੇ ਉੱਥੋਂ ਜਿਹੜੇ ਹੈਗੇ ਆ ਚਾਰ ਲੜਕੇ ਤੇ ਚਾਰ ਲੜਕੀਆਂ ਜਿਹੜੀਆਂ ਸਮੇਤ ਇਹਦੇ ਪ੍ਰਿੰਸ ਹੋਟਲ ਦੇ ਮਾਲਕ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਕੇਸ ਰਜਿਸਟਰਡ ਇਹਨਾਂ ਦੇ ਖਿਲਾਫ ਹੋ ਗਿਆ। ਇਹਨੂੰ ਹੁਣ ਇੱਕ ਸੌ ਦਸ ਸੀ ਆਰ ਪੀ ਸੀ ਦੇ ਵਿੱਚ ਪਾਵਾਂਗੇ। ਬਾਰ-ਬਾਰ ਜਿਹੜਾ ਜੁਰਮ ਕਰਨ ਨੂੰ ਨਹੀਂ ਹਟਦਾ, ਉਹਦੇ 'ਚ ਇੱਕ ਸੌ ਦਸ ਦਾ ਕਲੰਦਰਾ ਇਹਦਾ ਜਿਹੜਾ ਵੱਖਰਾ ਪੇਸ਼ ਕਰਾਂਗੇ ਅਸੀਂ।
ਕੈਮਰਾਮੈਨ ਸੁਖਮੰਦਰ ਸਿੰਘ ਦੇ ਨਾਲ ਧਰਮਚੰਦਰ, Daily Post Punjabi, Bathinda.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।